ਜਗਸੀਰ ਸਿੰਘ ਨੂੰ ਕਹਿਣਾ ਚਾਹੁੰਦੇ ਆ, ਜੇ ਕੋਈ ਉਹਨਾਂ ਤੱਕ ਮੈਸੇਜ ਲਾਉਂਦਾ ਤਾਂ ਲਾਵੇ, ਨਹੀਂ ਅਸੀਂ ਇੱਕ ਤੇ ਗੋਡਾ ਉੱਥੇ ਜਾ ਕੇ ਵੀ ਧਰ ਲਾਂਗੇ।
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਬਰਾੜ ਕੰਪਨੀ ਮੁਰਦਾਬਾਦ, ਸਾਡਾ ਹੱਕ।
ਇੱਥੇ ਮਾਮਲਾ ਇਹ ਹੋਇਆ ਜੀ, ਕੰਪਨੀ ਦਾ ਟੈਂਡਰ ਚੇਂਜ ਹੁੰਦਾ ਹੁੰਦਾ। ਐਤਕੀ ਵੀ ਕੰਪਨੀ ਦਾ ਟੈਂਡਰ ਚੇਂਜ ਹੋਇਆ, ਬਰਾੜ ਕੰਪਨੀ ਨੇ ਟੈਂਡਰ ਲਿੱਤਾ ਜੀ। ਉਹਨਾਂ ਨੇ ਸਾਡੇ ਚਾਰ ਦਿਨਾਂ ਤੋਂ ਇੱਥੇ ਡਾਕੂਮੈਂਟ ਜਮ੍ਹਾਂ ਕਰਵਾ ਰਹੇ ਸੀਗੇ ਜਿਹੜੇ ਪੁਰਾਣੇ ਲੱਗੇ ਪਏ ਆ। ਸਾਰਿਆਂ ਨੇ ਜਮ੍ਹਾਂ ਕਰਵਾਤੇ, ਕੋਈ ਗੱਲਬਾਤ ਨਹੀਂ। ਸਾਰਿਆਂ ਨੂੰ ਭਰੋਸਾ ਦਵਾਇਆ ਗਿਆ ਵੀ ਤੁਹਾਡੀ ਸਾਰੀ ਜੁਆਇਨਿੰਗ ਹੋ ਗਈ, ਤੁਸੀਂ ਰੱਖੇ ਗਏ ਇੱਥੇ। ਕੱਲ ਕੀ ਹੋਇਆ ਜੀ? ਕੱਲ ਇਹਨਾਂ ਨੇ ਸੱਤਰ ਅੱਸੀ ਬੰਦੇ ਬਾਹਰੋਂ ਆਪਦੇ ਬ- ਮੰਗਾ ਕੇ ਤੇ ਉਹਨਾਂ ਨੂੰ ਉਹਨਾਂ ਦੀ ਇੰਟਰਵਿਊ ਕਰਾਤੀ, ਉਹਨਾਂ ਦੀ ਜੁਆਇਨਿੰਗ ਵੀ ਕਰਾਤੀ, ਉਹਨਾਂ ਦੀ ਜੁਆਇਨਿੰਗ ਵੀ ਹੋ ਗਈ ਤੇ ਉਹਨਾਂ ਨੂੰ ਆਪਦੀਆਂ ਵਰਦੀਆਂ ਵੀ ਦੇਤੀਆਂ ਤੇ ਰਾਤੋਂ ਰਾਤ ਉਹਨਾਂ ਦੀ ਜੁਆਇਨਿੰਗ ਕਰਾਤੀ। ਤੇ ਸਾਨੂੰ ਰਾਤ ਨੂੰ ਸਾਢੇ ਗਿਆਰਾਂ ਵਜੇ ਮੈਸੇਜ ਪੈਂਦਾ ਗਰੁੱਪ 'ਚ ਵੀ ਆਹ ਸਤਵੰਜਾ ਬੰਦਿਆਂ ਦੀ ਲਿਸਟ ਪਾਈ ਗਈ ਹੈ, ਇਹ ਕੱਲ੍ਹ ਨੂੰ ਡਿਊਟੀ ਤੇ ਨਾ ਆਉਣ। ਠੀਕ ਹੈ ਜੀ। ਮੈਂ ਸੁਪਰਵਾਈਜ਼ਰ, ਮੈਂ ਸਵੇਰੇ ਡਿਊਟੀ ਤੇ ਆਇਆ ਏ ਸ਼ਿਫਟ ਤੇ, ਮੇਰਾ ਇਹ ਮੈਸੇਜ ਨਹੀਂ ਪਿਆ ਸੀ। ਮੈਂ ਏ ਸ਼ਿਫਟ 'ਚ ਮਾਰਨਿੰਗ 'ਚ ਡਿਊਟੀ ਤੇ ਆਇਆ ਤੇ ਸਾਢੇ ਪੰਜ ਵਜੇ ਤੋਂ ਬਾਅਦ ਮੈਸੇਜ ਪੈਂਦਾ ਸਾਡਾ ਸੁਪਰਵਾਈਜ਼ਰਾਂ ਦਾ ਵੀ ਆਹ ਚਾਰ ਸੁਪਰਵਾਈਜ਼ਰ ਵਿਕਰਮ ਸਿੰਘ, ਪ੍ਰਦੀਪ ਕੁਮਾਰ, ਭੁਪਿੰਦਰ ਸਿੰਘ, ਲਖਵੀਰ ਸਿੰਘ, ਇਹ ਕੱਲ ਤੋਂ ਡਿਊਟੀ ਤੇ ਨਹੀਂ ਆਉਣਗੇ। ਬਿਨਾਂ ਰੀਜਨ ਦੱਸੇ, ਬਿਨਾਂ ਉਹ ਕਿ ਸਾਡੀਆਂ ਨੌਕਰੀਆਂ ਖਾ ਗਏ ਜੀ। ਇਹ ਬਹੁਤ ਮੁਸ਼ਕਲ ਹੋ ਜਾਂਦਾ ਜੀ, ਸਾਰਿਆਂ ਦੇ ਘਰ ਬਾਰ ਇੱਥੋਂ ਚੱਲ ਰਿਹਾ। ਮੇਰਾ ਖੁਦ ਦਾ ਬੇਟਾ ਜੀ, ਮੈਂ ਇਸੇ ਨੌਕਰੀ ਦੇ ਚੱਕਰ 'ਚ ਉਹਨੂੰ ਸੀਏ ਕਰਵਾ ਰਿਹਾ ਹੈਗਾ। ਹੁਣ ਦੱਸੋ, ਮੇਰੀ ਨੌਕਰੀ ਚਲੀ ਗਈ, ਮੈਂ ਸੀਏ ਕਿਵੇਂ ਕਰਾ ਲੂੰਗਾ? ਬੱਚਿਆਂ ਦਾ ਭਵਿੱਖ ਵੀ ਗਿਆ, ਸਭ ਕੁਝ ਗਿਆ ਜੀ, ਖਤਮ ਹੋ ਗਿਆ। ਜਿੰਨੇ ਵੀ ਸਾਡੇ ਗਾਰਡ ਹੈ, ਜਿੰਨੇ ਵੀ ਕੱਢੇ ਗਏ ਹੈ, ਦੁਬਾਰਾ ਉੱਥੇ ਉਸੇ ਪੋਸਟਾਂ ਤੇ ਉੱਥੇ ਹੀ ਨੌਕਰੀਆਂ ਦਿੱਤੀਆਂ ਜਾਣ ਸਾਨੂੰ, ਸਾਡੀ ਨੌਕਰੀ ਨਾ ਜਾਵੇ।
ਕੱਲ ਜੀ ਅੱਜ ਤੋਂ ਨਵਾਂ ਟੈਂਡਰ ਸ਼ੁਰੂ ਹੋ ਗਿਆ। ਬਰਾੜ ਕੰਪਨੀ ਹੈ ਜੋ, ਉਹਨਾਂ ਨੇ ਅੱਜ ਟੈਂਡਰ ਲਿਆ। ਇੱਕ ਉਹਨਾਂ ਚੋਂ ਇੰਚਾਰਜ ਸੀਗਾ ਜਗਸੀਰ ਸਿੰਘ, ਜੋ ਉਹਨਾਂ ਤੇ ਲੱਗਦੇ ਸੀ, ਮਤਲਬ ਉਹਨਾਂ ਦੀ ਗੱਲਬਾਤ ਬਈ ਸਹੀ ਤਰ੍ਹਾਂ ਨਹੀਂ ਕਰ ਰਹੇ ਸੀ ਜਾਂ ਮੰਨ ਨਹੀਂ ਰਹੇ ਸੀ, ਉਹਨਾਂ ਨੂੰ ਲਿਸਟ ਬਣਾ ਕੇ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹ ਸਭ ਉੱਚ ਅਧਿਕਾਰੀਆਂ ਦੀ।
ਹੁਣ ਅਗਲਾ ਅਗਲਾ ਤੁਹਾਡਾ ਸਟੈਪ ਕੀ ਰਹੇਗਾ ਹੁਣ?
ਅਗਲਾ ਸਟੈਪ ਇਹ ਹੈ ਜੀ, ਕਦੋਂ ਤੱਕ ਇਹਨਾਂ ਨੂੰ ਨੌਕਰੀ ਤੋਂ ਬਹਾਲ ਨਹੀਂ ਕੀਤਾ ਜਾਂਦਾ ਤੇ ਜਗਸੀਰ ਸਿੰਘ ਨੂੰ ਇੰਚਾਰਜੀ ਤੋਂ ਨਹੀਂ ਹਟਾਇਆ ਜਾਂਦਾ, ਇਹ ਬੰਦੇ ਨੌਕਰੀ ਜੁਆਇਨ ਨਹੀਂ ਕਰਨਗੇ ਸਰ।
ਇਹਦੇ ਬਾਰੇ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਧਰਨੇ ਬਾਰੇ, ਜਿਹੜਾ ਏਮਸ ਦੇ ਬਾਹਰ ਸਿਕਿਉਰਿਟੀ ਗਾਰਡਸ ਨੇ ਲਾਇਆ। ਇਹਨਾਂ ਦੀ ਕਿਤੇ ਕੋਈ ਰਾਤ ਗੱਲਬਾਤ ਹੋਈ ਹੈ ਵੀ ਕਿਤੇ ਜਿਹੜੀ ਸਿਕਿਉਰਿਟੀ ਏਜੰਸੀ ਇਹਨਾਂ ਦੀ ਚੇਂਜ ਹੋਈ ਆ, ਦੂਜੀ ਜਿਹੜੀ ਨਵੀਂ ਸਿਕਿਉਰਿਟੀ ਏਜੰਸੀ ਆਈ ਆ, ਉਹਨਾਂ ਨੇ ਜਿਹੜੇ ਕਈ ਇਹਨਾਂ ਦੇ ਬੰਦੇ ਆ ਉਹਨਾਂ ਨੂੰ ਅਹ, ਵਿੱਚੋਂ ਕੱਢਿਆ। ਤਾਂ ਉਹਦੇ ਬਾਰੇ ਬਾਕੀ ਅਸੀਂ ਇੱਕ ਗੱਲ ਕਰ ਰਹੇ ਹਾਂ ਆਪਣੇ ਅਫਸਰਾਂ ਨਾਲ, ਤਹਿਸੀਲਦਾਰ ਸਾਹਿਬ ਵੀ ਆ ਰਹੇ ਆ ਤੇ ਇਹਨਾਂ ਦੀ ਜਿਹੜੇ ਨਵੀਂ ਸਿਕਿਉਰਿਟੀ ਏਜੰਸੀ ਦੇ ਇਹਨਾਂ ਦੇ ਜਿਹੜੇ ਓਨਰ ਆ ਉਹਨਾਂ ਇਹਨਾਂ ਦੀ ਤਾਂ ਇਹੀ ਮੰਗ ਹੈ ਵੀ ਸਾਨੂੰ ਅਸੀਂ ਅਹ, ਪੰਜ ਛੇ ਸਾਲ ਪੰਜ ਛੇ ਸਾਲਾਂ ਤੋਂ ਇੱਥੋਂ ਲੱਗੇ ਹਾਂ ਤੇ ਸਾਨੂੰ ਇੱਥੇ ਰੱਖਿਆ ਜਾਵੇ।
ਕੀ ਡਿਮਾਂਡ ਕੀ ਸੀ ਇਹਨਾਂ ਦੀ, ਮੰਗ ਕੀ ਕਰ ਰਹੇ ਨੇ ਜਿਹੜੇ ਪੁਰਾਣੇ ਲੱਗੇ ਹੋਏ ਨੇ ਵੀ ਉਹਨਾਂ ਨੂੰ?
ਮੇਰੀ ਸਿਕਿਉਰਿਟੀ ਏਜੰਸੀ ਹੈ ਭਲਿੰਦਰ ਸਿੰਘ ਬਰਾੜ ਸਿਕਿਉਰਿਟੀ ਏਜੰਸੀ, ਤੇ first October, that is today, ਅੱਜ ਤੋਂ ਸਾਨੂੰ ਨਵਾਂ ਕੰਟਰੈਕਟ ਮਿਲਿਆ ਹੈ।
AIIMS Bathinda the for security services.
ਜੀ।
ਤੇ ਹੁਣ ਅਸੀਂ ਜਿਹੜੀ ਆਪਣਾ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਨ ਜਾ ਰਹੇ ਹਾਂ, ਉਹ ਬਹੁਤ ਹਾਈ ਟੈਕ ਸਰਵਿਸਿਜ਼ ਨੇ। ਇੱਥੇ we are getting X-ray baggage machines, ਜਿਹੜੀਆਂ ਕਿ ਏਅਰਪੋਰਟ ਤੇ ਲੱਗਦੀਆਂ ਨੇ, ਉਹਦੇ ਨਾਲ ਟ੍ਰੇਨਡ ਮੈਨ ਪਾਵਰ ਆ ਰਹੀ ਹੈ। We are getting drone cameras, we are getting guard patrolling devices. So ਇਹ ਸਾਰੀ ਟ੍ਰੇਨਡ ਮੈਨ ਪਾਵਰ ਅਸੀਂ ਅ, ਲੱਖਾਂ ਰੁਪਏ ਖਰਚ ਕਰਕੇ ਟ੍ਰੇਨਿੰਗ ਦੇ ਦਵਾ ਕੇ ਉਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਬਹੁਤ ਥੋੜੀ ਮੈਨ ਪਾਵਰ ਹੈ, ਕੋਈ ਜ਼ਿਆਦਾ ਨਹੀਂ ਹੈ। ਤੇ ਬਾਕੀ ਜਿਹੜਾ ਵੀ ਇੱਥੇ ਹੁਣ ਸਿਕਿਉਰਿਟੀ ਸੈਟਅਪ ਸੀਗਾ, ਉਹਨੂੰ ਅਸੀਂ ਐਨਹਾਂਸ ਕਰ ਰਹੇ, ਕਿਉਂਕਿ ਇੱਥੇ ਉਹ ਵੀ ਬੱਚੇ ਨੇ ਜਿਨ੍ਹਾਂ ਦਾ ਮਤਲਬ ਕਿ ਪ੍ਰੋਬਲਮਸ ਨੇ ਕਾਫੀ, ਉਹਨਾਂ ਦੀ ਪੂਰੀ ਮਤਲਬ ਕਿ ਕਹਿ ਲਓ ਸਕਰੂਟਨੀ ਕਰਕੇ ਉਹ ਬੜੇ ਘੱਟ ਬੱਚੇ ਨੇ। ਜਿਹੜੇ ਤੁਸੀਂ ਇਹ ਇਕੱਠ ਦੇਖ ਰਹੇ ਹੋ, ਇਹ ਤਾਂ ਸਾਰੇ ਮੈਂ ਤਾਂ ਤੁਹਾਡੇ ਨਾਲ ਆ ਲੈ ਕੇ ਆਇਆ ਹੋਇਆ, ਇਹ ਤਾਂ ਐਪਲੀਕੇਸ਼ਨ ਫਾਰਮ ਭਰਨ ਆਇਆ ਸੀਗਾ, ਪਰ ਇਸ ਉਹ ਕਹਿੰਦੇ ਨਾ ਕਿ ਵੀ ਮੇਰਾ ਦੋਸਤ ਨੂੰ ਤੁਸੀਂ ਕੱਢਤਾ ਤਾਂ ਮੈਂ ਵੀ ਉਹਦੇ ਨਾਲ ਇੱਥੇ ਧਰਨੇ ਤੇ ਬੈਠਾਂਗਾ, ਉਹ ਵਾਲਾ ਹਾਲ ਹੋ ਗਿਆ।
ਇੱਕ ਦੂਸਰੇ ਨਾਲ।
ਇੱਕ ਦੂਸਰੇ ਨਾਲ ਉਹ ਬੈਠੇ ਹੋਏ ਨੇ। ਮੈਂ ਤਾਂ ਵੇਟ ਕਰ ਰਿਹਾ ਕਿ ਬੱਚੇ ਤੁਸੀਂ ਆਓ, ਤੁਹਾਡੀ ਤਾਂ ਵਰਦੀਆਂ ਤਿਆਰ ਨੇ, ਸਾਰਾ ਕੁਝ ਹੈ, ਪਰ ਉਹ ਕੀ ਹੈ ਕਿ ਵੀ ਉਹ ਇੱਕ ਦੂਜੇ ਨੂੰ ਫਿਰ ਕੀ ਮੂੰਹ ਦਿਖਾਣਗੇ ਬਾਅਦ ਚ ਕਿ ਯਾਰ ਮੈਂ ਕੱਢਿਆ ਗਿਆ ਤੇ ਤੂੰ ਅੰਦਰ ਸਿਕਿਉਰਿਟੀ ਕਰ ਰਿਹਾ। ਸੋ ਉਹ ਉਹ ਵਾਲਾ ਹੁਣ ਇੱਥੇ ਕੇਸ ਹੋ ਗਿਆ।
ਜੀ, ਹੁਣ ਫਿਰ ਸਰ ਅੱਗੇ ਕੀ ਸੋਚਿਆ ਹੈ ਕਿ ਕੀ ਹੋ ਸਕਦਾ ਹੁਣ ਇਹਨਾਂ ਦਾ?
ਸਰ ਕੋਈ ਨਹੀਂ, ਇਹ ਬੱਚਿਆਂ ਦੀ ਲਿਸਟ ਮੇਰੇ ਕੋਲ ਹੈ, ਰੱਬ ਸੁੱਖ ਰੱਖੇ, ਇੱਥੇ ਹੀ ਬਠਿੰਡੇ 'ਚ ਇਹਨਾਂ ਨੂੰ ਪਲੇਸ ਕਰਾਂਗੇ। ਕੋਈ ਵੀ ਬੱਚਾ ਬਿਨਾਂ ਨੌਕਰੀ ਤੋਂ ਨਹੀਂ ਰਹੇਗਾ।
जी, मैं ये बताना चाहता हूँ कि एम्स में सिक्योरिटी की सेवाएं इससे पहले Principal Security and Allied Services दे रही थी, जो एक लीगल जेम टेंडर के तहत यहाँ पे पिछले कई सालों से काम कर रही थी। उनका टेन्योर ख़त्म होने के पश्चात एम्स ने जेम पे नया टेंडर किया, जिसके द्वारा एक नई कंपनी आई है जिसने आज से अपनी सेवाएं यहाँ स्टार्ट की है। आपकी जानकारी के लिए हमने सिक्योरिटी सर्विसेज हायर की हैं। उसके अंदर जो एम्प्लॉयज़ हैं वो जो कंपनी है उसके हैं, हमारे एम्प्लॉयज़ नहीं हैं, वो वो कंपनी को बिलोंग करते हैं। कंपनी किसको नौकरी पे रखे, किससे सर्विसेज ले और किसको ना रखे, वो उनका प्रेरोगेटिव है, उस पर हम इंटरफेयर नहीं कर सकते। ये कंप्लीटली कंप्लीट एक जो फर्म सर्विसेज दे रही है उसका उसका कॉल है, उसका प्रेरोगेटिव है। अगर उनकी इस तरह के चीज़ों में हम इंटरफेयर करेंगे तो वो टेंडर के खिलाफ कार्रवाई है। अब कंपनी किस वजह से लोगों को चेंज कर रही है, उनके पास पुरानी कंपनी का क्या इन्फॉर्मेशन है, क्या रिकॉर्ड है, उस बारे में हमारे पास कोई जानकारी नहीं है। हमने नई फर्म को बड़े क्लियरली बता दिया है कि हमारे पास सर्विसेज चलती रहनी चाहिए, किसी भी तरह पे अस्पताल की सेवाओं में कोई किसी भी तरह का स्टॉपेज या फिर कोई ब्रेक नहीं आना चाहिए और इंस्टीट्यूट के कैंपस के अंदर किसी भी तरह का प्रोटेस्ट एक्टिविटी नहीं होना चाहिए। ये टेंडर के हिसाब से उनका काम है इंश्योर करना और उन्होंने हमें अश्योर किया है कि ऐसा होगा।
तो ये कहते हैं ना कि हम बहुत लंबे समय से काम करते हैं, जब एम्स में कोई नहीं था।
नहीं जी, ये जो लोग काम कर रहे थे वो एम्स के लिए काम नहीं कर रहे थे, वो जो थर्ड पार्टी कंपनी थी उसके लिए काम कर रहे थे। तो किसी कंपनी, जो पुरानी कंपनी ने उनको रखा था, तो उनके लिए वो काम कर रहे थे। तनख्वाह भी इनको वही कंपनी देती है। जो कंपनी इनको सैलरी दे रही है, जो कंपनी इनको यूनिफॉर्म दे रही है, जो कंपनी इनको छुट्टी दे रही है, उनके ऊपर मैं इंटरफेयर नहीं कर सकता, या इंस्टीट्यूट इंटरफेयर नहीं कर सकती कि आप इनकी सेवाएं रखें या ना रखें। क्योंकि कल को अगर कोई गलत हरकत होगी या कोई इंस्टीट्यूट का लॉस होगा जिसको बेयर करना सिक्योरिटी एजेंसी का काम है, वो कल को हम पे क्लेम करेगा कि ये आपके रखे हुए बंदे हैं, तो हम उसमें पड़ना नहीं चाहते और it is not, हमारा काम भी नहीं है ये करना।
मतलब ये कहना चाहते हैं कि आपका कोई इसमें लेना देना नहीं है।
इन लोगों को निकालने में हमारा कोई रोल नहीं है। ये कंप्लीटली कंपनी का कॉल है, किस बेसिस पे किया है उन्होंने, ये उनका अपना इंटरनल मैकेनिज्म है जिसको हम क्वेश्चन नहीं कर सकते।